ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਾਰਵਾਈਆਂ ਤੇਜ਼ ਹੋ ਗਈਆਂ ਨੇ, ਉਹ ਭਾਵੇਂ ਪਰਮਬੰਸ ਬੰਟੀ ਰੋਮਾਣਾ ਹੋਵੇ ਜਾਂ ਫਿਰ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਭੇਜੇ ਸੰਮਨ ਹੋਣ। ਔਰ ਇਹਨਾਂ ਦੋਵੇਂ ਮਾਮਲਿਆਂ ਦੇ ਵਿਚਕਾਰ ਬਹੁਤ ਕੁਝ ਹੋਇਆ ਜਿਸ ਨੂੰ ਲੈ ਕੇ ਵਿਵਾਦ ਖੜਾ ਹੋ ਰਿਹਾ। ਇੱਥੋਂ ਤੱਕ ਕਿ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਗੁਨੀਵ ਕੌਰ ਮਜੀਠੀਆ ਦੇ ਖਿਲਾਫ ਵੀ ਕਾਰਵਾਈ ਦੀ ਗੱਲ ਜਦੋਂ ਹੋਈ ਸੀ, ਉਸ ਤੋਂ ਬਾਅਦ ਹੁਣ ਤੱਕ ਉਸ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਪਰ ਇਸ ਉੱਤੇ ਸੁਖਬੀਰ ਸਿੰਘ ਬਾਦਲ ਹੁਣ ਡਟ ਕੇ ਬੋਲਦੇ ਨਜ਼ਰ ਆ ਰਹੇ ਨੇ। ਸਾਫ਼ ਤੌਰ ਦੇ ਉੱਤੇ cm bhagwant mann ਨੂੰ ਸਿੱਧੀ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ ਕਿ ਜਿੰਨੇ ਮਰਜ਼ੀ ਪਰਚੇ ਕਰ ਲਵੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਵੀ ਨਹੀਂ ਵਿਗਾੜ ਸਕਦਾ। ਇਹ ਬਿਆਨ ਦਿੰਦੇ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ। cm bhagwant mann ਨੂੰ ਸਿੱਧੀ ਚੇਤਾਵਨੀ ਹੈ ਕਿ ਜਿੰਨੇ ਮਰਜ਼ੀ ਪਰਚੇ ਕਰ ਲਵੇ, ਕੋਈ ਪਰਵਾਹ ਨਹੀਂ ਹੈ। ਇਹੋ ਜਿਹੀ ਚੇਤਾਵਨੀ ਬਿਕਰਮ ਸਿੰਘ ਮਜੀਠੀਆ ਨੇ ਵੀ ਦਿੱਤੀ ਸੀ। ਉਸਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਪਰਚਾ ਭਾਵੇਂ ਉਸ ਦੀ ਪਤਨੀ ਨੂੰ ਛੱਡ ਕੇ ਉਸ ਦੇ ਬੱਚਿਆਂ ਤੇ ਵੀ ਕਰ ਦੇਵੇ, ਉਹ ਡਰਨ ਵਾਲਿਆਂ ਦੇ ਵਿੱਚੋਂ ਨਹੀਂ ਹੈ। ਹੁਣ ਦੁਬਾਰਾ ਇਸ ਮਾਮਲੇ ਦੇ ਉੱਤੇ ਆਪਣੀ ਪਤਨੀ ਦੇ ਭਰਾ ਦੇ ਸੰਮਨ ਦੇ ਉੱਤੇ ਬੋਲਦੇ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਗੁਨੀਵ ਕੌਰ ਮਜੀਠੀਆ ਦੇ ਖਿਲਾਫ ਕਾਰਵਾਈ ਦੇ ਉੱਤੇ ਵੀ ਡਟ ਕੇ ਬੋਲੇ ਨੇ। ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਉੱਤੇ ਹੋਈ ਹੈ ਕਾਰਵਾਈ, ਉੱਤੇ ਵੀ ਡਟ ਕੇ ਬੋਲੇ ਨੇ। ਤਾਂ ਦੱਸ ਦਈਏ ਕਿ ਨੋਟਿਸ ਭੇਜਿਆ ਗਿਆ ਸੀ ਗੁਨੀਵ ਕੌਰ ਨੂੰ, ਹੁਣ ਬਿਕਰਮ ਸਿੰਘ ਮਜੀਠੀਆ ਨੂੰ ਵੀ ਨੋਟਿਸ ਭੇਜਿਆ ਗਿਆ ਆ, ਸੰਮਨ ਭੇਜਿਆ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਚੋਣਾਂ ਤੋਂ ਪਹਿਲਾਂ ਹੀ ਇੰਨੀ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ, ਜਦਕਿ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਡਟ ਕੇ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ। ਸਿਆਸੀ ਪੱਖੋਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੁਝ ਵੀ ਹੋਵੇ, ਪਰ ਸੁਖਬੀਰ ਸਿੰਘ ਬਾਦਲ ਉਸੇ ਰੌਬ ਦੇ ਵਿੱਚ ਆ ਕੇ cm bhagwant mann ਨੂੰ ਚੇਤਾਵਨੀ ਦਿੰਦੇ ਨਜ਼ਰ ਆ ਰਹੇ ਨੇ ਕਿ ਜਿੰਨੇ ਮਰਜ਼ੀ ਪਰਚੇ ਕਰ ਲਓ, ਕੋਈ ਪਰਵਾਹ ਨਹੀਂ। ਕੀ ਕੁਝ ਬੋਲੇ ਨੇ, ਹੋਰ ਕਿਹੜੀਆਂ-ਕਿਹੜੀਆਂ ਗੱਲਾਂ, ਕਿਹੜੀ-ਕਿਹੜੀ ਚੇਤਾਵਨੀ ਦਿੱਤੀ ਆਪਣੇ ਬਿਆਨ ਦੇ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ, ਧਮਕਾ ਕੇ, ਪਰਚੇ ਦੇ ਕੇ ਉਹ ਸਾਡੇ ਵਰਕਰਾਂ ਨੂੰ ਡਰਾ ਲੂਗਾ। ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ। ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ, ਉਨਾ ਤਕੜਾ ਅਕਾਲੀ ਦਲ ਨਿਕਲ ਰਿਹਾ। ਪਹਿਲੇ ਇਹਨਾਂ ਨੇ ਜਿਵੇਂ ਬੰਟੀ ਰੋਮਾਣਾ ਤੇ ਝੂਠਾ ਕੇਸ, ਹੁਣ ਗੁਨੀਬ ਮਜੀਠੀਆ ਜੀ ਦੇ ਇੱਕ ਫਰਾਡੂਲੈਂਟ ਕੇਸ ਝੂਠਾ, ਉਹ ਵੀ ਥੱਲੇ ਗੱਲ ਕਰਕੇ ਉਹ ਨੋਟਿਸ ਕਢਾਇਆ ਗਿਆ। ਚੀਫ ਮਿਨਿਸਟਰ ਆਪਣੇ ਆਪ ਇਨਵੋਲਵਡ ਆ ਉਹਦੇ ਚ, ਪਰ ਹੋਇਆ ਕੀ? ਹਾਈ ਕੋਰਟ ਨੇ ਸਟੇ ਕਰਤਾ। ਉਵੇਂ ਹੁਣ ਬਿਕਰਮ ਮਜੀਠੀਆ ਤੇ 2 ਸਾਲ ਪੁਰਾਣਾ, 2 ਸਾਲ ਤਾਂ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ, 2 ਸਾਲ ਤਾਂ ਇਹਨਾਂ ਨੇ ਕੋਈ ਕੀਤਾ ਨਹੀਂ, ਕਿਉਂਕਿ ਹੁਣ ਬਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਤੁਸੀਂ ਸਮਨ ਭੇਜ ਦਿਓ। ਸਾਨੂੰ ਸਮਨਾਂ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ, ਕਿੰਨੇ ਮਰਜ਼ੀ ਕਿੰਨੀ ਦੇਰ ਕੱਢ ਲਓਗੇ ਸਮਨ। ਹੁਣ ਕੀ ਕਰ ਰਹੇ ਆ? ਸੋਸ਼ਲ ਮੀਡੀਆ ਦੀ ਜਿੰਨੀਆਂ ਸਾਡੀਆਂ ਟੀਮਸ ਹੈ, CID ਨੂੰ ਕਿਹਾ ਗਿਆ, ਜਿਹੜਾ CID ਦਾ ਪੰਜਾਬ ਦਾ ਹੈੱਡ, ਉਹਨੂੰ ਇੰਸਟਰਕਸ਼ਨ ਦਿੱਤੀ ਹੈ, ਉਹਨੇ ਸਾਰਿਆਂ ਨੂੰ ਕਿਹਾ, ਸਾਰੇ SSP ਨੂੰ ਕਿਹਾ, ਜਿਹੜੇ ਜਿਹੜੇ ਅਕਾਲੀ ਵਰਕਰ ਸੋਸ਼ਲ ਮੀਡੀਆ ਤੇ ਕਰ ਰਹੇ ਆ ਉਹਨਾਂ ਨੂੰ ਤੇ ਉੱਤੇ ਪਰਚੇ ਦਿਓ। ਕਿੰਨੇ ਪਰਚੇ ਦੇ ਦੇਗਾ? ਜਿੰਨੇ ਪਰਚੇ ਦੇਗਾ ਓਨੇ ਵੱਧ ਸ਼ੇਅਰ ਕਰਨਗੇ। ਮੈਂ ਸ਼ੇਅਰ ਕਰਦਾ ਤੇਰੀ, ਜੇ ਦੇਣਾ ਤਾਂ ਮੇਰੇ ਤੇ ਪਰਚਾ ਦਿਓ। ਇਸ ਕਰਕੇ bhagwant mann, ਤੇਰੇ ਗਿਣਤੀ ਦੇ 3 ਸਾਲ ਰਹਿ ਗਏ। 3 ਸਾਲ ਬਾਅਦ ਲੋਕਾਂ ਨੇ ਤੈਨੂੰ ਵੰਡ ਨਹੀਂ ਦੇਣਾ, ਵੰਡ ਨਹੀਂ ਮਿਲਣਾ। ਜਿਸ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛਿੱਤਰ ਮਾਰਨਗੇ। ਜਿਹੋ ਜਿਹੀ ਹਾਲਾਤ bhagwant mann ਨੇ ਕਰ ਦਿੱਤੀ ਹੈ। ਇਹ ਕਰਕੇ ਹੁਣ ਜਿਹੜੇ ਗਰੀਬ ਵਪਾਰੀ ਹੈ, ਜਿਹੜਾ ਆਪਣਾ ਬਿਜ਼ਨਸ ਕਰ ਰਿਹਾ, ਹੁਣ ਉਹਨਾਂ ਤੇ ਵੀ, ਛੋਟੇ ਛੋਟੇ ਕੇਬਲ ਆਪਰੇਟਰ, ਉਹਨਾਂ ਤੇ ਵੀ ਧੱਕੇ ਪਰਚੇ, ਕਬਜ਼ਾ ਕਰੋ, ਇਹਦਾ ਕਬਜ਼ਾ ਕਰੋ। MLA ਲੱਗੇ ਹੈ, ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਹੈ। ਕਹਿੰਦੇ ਸੀ 20,000 ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ, 20 ਰੁਪਏ ਨਹੀਂ ਇਕੱਠਾ ਕਰਕੇ ਦਿੱਤਾ। ਸ਼ਰਾਬ ਤੇ ਇਹਨਾਂ ਦੇ CBI ਦੀ ਇਨਕੁਆਇਰੀ ਚੱਲ ਰਹੀ ਹੈ, ਸ਼ਰਾਬ ਘੁਟਾਲੇ ਤੇ। ਤੁਸੀਂ ਦੱਸੋ ਕਿਸ ਚੀਜ਼ 'ਚ ਇਹਨਾਂ ਨੇ ਕੁਝ ਕੀਤਾ ਹੈ? ਇਸ ਕਰਕੇ ਮੈਂ ਚੇਤਾਵਨੀ ਦੇਣਾ ਚਾਹੁੰਦਾ ਮੁੱਖ ਮੰਤਰੀ ਨੂੰ, ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ, ਸਾਡੇ ਵਰਕਰਾਂ ਤੇ ਜੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ, ਹੁਣ ਪੂਰਾ ਝਾਲ ਵਾਲਾ ਜਿੰਨੇ ਝੂਠੇ ਪਰਚੇ ਦੇਣੇ ਆ ਦੇ ਲਾ, ਪਰ ਉਹਦੇ ਬਾਅਦ ਤੂੰ ਆਪ ਤਿਆਰ ਰਹਿ। ਅੱਜ ਹਾਲਾਤ ਕੀ ਹੈ? ਅੱਜ ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ। ਅੱਜ ਕਾਨੂੰਨ ਵਿਵਸਥਾ ਹੈ ਨਹੀਂ। ਸਾਰੀ ਪੰਜਾਬ ਪੁਲਿਸ ਕੱਲੀ ਮੁੱਖ ਮੰਤਰੀ ਤੇ ਉਹਦੀ ਘਰਵਾਲੀ ਤੇ ਉਹਦੇ ਮਾਤਾ ਜੀ ਤੇ ਭੈਣ ਜੀ ਨੂੰ ਸੁਰੱਖਿਆ ਦੇਣ ਤੇ ਲੱਗੀ ਹੈ। ਅੱਜ ਸਾਰੇ ਜਿੰਨੇ ਵੀ ਮੁੱਖ ਮੰਤਰੀ ਅਫਸਰ ਹੈ, ਅੱਜ ਜੋ ਉਹਨਾਂ ਦੀ ਧਰਮ ਪਤਨੀ, ਜਿਹਨੂੰ ਆਪਾਂ ਕਹਿੰਦੇ ਡਿਪਟੀ CM, ਜੋ ਇੰਸਟਰਕਸ਼ਨ ਸਾਰੀ ਉਹ ਚਲਾਉਣ ਲੱਗ ਗਏ। ਅੱਜ ਜਿੰਨਾ ਆ ਜਿਹੜਾ ਕਬਜ਼ਾ ਕਰ ਰਿਹਾ ਪਟਿਆਲੇ ਤੇ ਦੂਜੇ ਕੇਬਲ ਤੇ, ਆ ਲੀਡ ਕਰ ਰਹੀ ਹੈ ਉਹਦੀ ਧਰਮ ਪਤਨੀ ਉਹਨਾਂ ਦੀ।
Subscribe to One India channel and never miss an update.